ਸਟਾਰਟ। ਸਵਿਟਜ਼ਰਲੈਂਡ ਦੀ ਯੂਨੀਵਰਸਿਟੀ ਈ ਟੀ ਐਚ ਦੇ ਖੋਜੀਆਂ ਨੇ ਇੱਕ ਅਜਿਹੀ ਤਕਨੀਕ ਦੀ ਖੋਜ ਕੀਤੀ ਹੈ ਜੋ ਈ-ਕਚਰੇ 'ਚੋਂ ਸੋਨਾ ਕੱਢਦੀ ਹੈ। ਡੰਡੀ। ਇਲੈਕਟ੍ਰਾਨਿਕ ਉਪਕਰਨਾਂ ਦੇ ਵੱਖ-ਵੱਖ ਭਾਗ ਜਿਵੇਂ ਕੰਪਿਊਟਰ ਦੇ ਸਰਕਿਟ ਬੋਰਡ ਅਤੇ ਮਦਰ ਬੋਰਡ 'ਚ ਥੋੜ੍ਹੀ ਮਾਤਰਾ 'ਚ ਸੋਨਾ ਹੁੰਦਾ ਹੈ। ਡੰਡੀ। ਖੋਜੀਆਂ ਨੇ ਇੱਕ ਪ੍ਰੋਟੀਨ ਸਪੰਜ ਬਣਾਉਣ ਲਈ ਪਨੀਰ ਬਣਾਉਂਦੇ ਸਮੇਂ ਨਿਕਲਣ ਵਾਲੇ ਮੱਠੇ ਦੀ ਵਰਤੋਂ ਕੀਤੀ, ਜੋ ਈ-ਕਚਰੇ 'ਚੋਂ ਅਜਿਹੇ ਸੋਨੇ ਨੂੰ ਦੁਬਾਰਾ ਪ੍ਰਾਪਤ ਕਰਨ 'ਚ ਮਦਦ ਕਰਦਾ ਹੈ। ਡੰਡੀ। ਇਸ ਪ੍ਰਕਿਰਿਆ 'ਚ ਪੁਰਾਣੇ ਇਲੈਕਟ੍ਰਾਨਿਕ ਉਪਕਰਨਾਂ ਤੋਂ ਕੱਢੇ ਗਏ ਧਾਤੂ ਦੇ ਹਿੱਸਿਆਂ ਨੂੰ ਐਸਿਡ 'ਚ ਘੋਲਣਾ ਅਤੇ ਸੋਨੇ ਦੇ ਆਇਨਾਂ ਨੂੰ ਖਿੱਚਣ ਲਈ ਪ੍ਰੋਟੀਨ ਸਪੰਜ ਦੀ ਵਰਤੋਂ ਕਰਨਾ ਸ਼ਾਮਲ ਹੈ। ਡੰਡੀ। ਫਿਰ ਸੋਨੇ ਨੂੰ ਛੋਟੇ-ਛੋਟੇ ਟੁਕੜਿਆਂ 'ਚ ਬਦਲ ਦਿੱਤਾ ਜਾਂਦਾ ਹੈ ਅਤੇ ਸੋਨੇ ਦੀ ਡਲੀ ਬਣਾਉਣ ਲਈ ਪਿਘਲਾਇਆ ਜਾਂਦਾ ਹੈ। ਡੰਡੀ। ਖੋਜੀਆਂ ਅਨੁਸਾਰ ਇਹ ਨਵਾਂ ਢੰਗ ਕਿਫਾਇਤੀ ਅਤੇ ਟਿਕਾਊ ਹੈ। ਡੰਡੀ। ਧਰਤੀ 'ਤੇ ਜ਼ਿਆਦਾਤਰ ਸੋਨਾ ਇੱਥੇ ਉਲਕਾ ਪਿੰਡਾਂ ਨਾਲ ਜਮ੍ਹਾਂ ਹੋਇਆ ਹੈ, ਜੋ ਅਰਬਾਂ ਸਾਲ ਪਹਿਲਾਂ ਸਪੇਸ ਤੋਂ ਧਰਤੀ। ਭਾਰਤੀ ਉਤਪਤੀ ਦੇ ਸਿਧਾਂਤ ਅਨੁਸਾਰ ਇਸ ਸੰਗੀਤ ਸਾਜ਼ ਨੇ ਮੁਸਲਿਮ ਸ਼ਾਸਨ ਦੌਰਾਨ ਇੱਕ ਨਵੀਂ ਅਰਬੀ ਨਾਂ ਪ੍ਰਾਪਤ ਕੀਤਾ ਸੀ, ਪਰ ਇਹ ਪ੍ਰਾਚੀਨ ਭਾਰਤੀ ਪੁਸ਼ਕਰ ਦਾ ਵਿਕਸਿਤ ਰੂਪ ਹੈ। ਡੰਡੀ। ਪੁਸ਼ਕਰ ਸਾਜ਼ ਦੇ ਪ੍ਰਮਾਣ ਛੇਵੀਂ ਸੱਤਵੀਂ ਸਦੀ ਦੇ ਮੰਦਰਾਂ 'ਚ ਪ੍ਰਾਪਤ ਹੁੰਦੇ ਹਨ। ਡੰਡੀ। ਇਹਨਾਂ ਕਲਾਕ੍ਰਿਤੀਆਂ 'ਚ ਵਾਦਕ ਦੋ ਜਾਂ ਤਿੰਨ ਵੱਖ-ਵੱਖ ਤਾਲ ਸਾਜ਼ਾਂ ਨੂੰ ਸਾਹਮਣੇ ਰੱਖ ਕੇ ਬੈਠੇ ਦਿਖਾਏ ਗਏ ਹਨ। ਡੰਡੀ। ਹਾਲਾਂਕਿ ਇਹਨਾਂ।
ਸਟਾਰਟ। ਕਲਾਕ੍ਰਿਤੀਆਂ ਤੋਂ ਇਹ ਨਹੀਂ ਪਤਾ ਚੱਲਦਾ ਕਿ ਇਹ ਸਾਜ਼ ਕਿਨ੍ਹਾਂ ਪਦਾਰਥਾਂ ਤੋਂ ਬਣੇ ਹਨ। ਡੰਡੀ। ਤਬਲੇ ਦੀ ਸਮੱਗਰੀ ਤੇ ਨਿਰਮਾਣ ਦੇ ਢੰਗ ਦੇ ਲਿਖਤੀ ਪ੍ਰਮਾਣ ਸੰਸਕ੍ਰਿਤ ਗ੍ਰੰਥਾਂ 'ਚ ਉਪਲਬਧ ਹਨ। ਡੰਡੀ। ਤਬਲੇ ਵਰਗੇ ਸਾਜ਼ ਦੇ ਨਿਰਮਾਣ ਸੰਬੰਧੀ ਸਭ ਤੋਂ ਪੁਰਾਣੀ ਜਾਣਕਾਰੀ ਅਤੇ ਇਸਨੂੰ ਵਜਾਉਣ ਨਾਲ ਸੰਬੰਧਿਤ ਵੇਰਵਾ ਹਿੰਦੂ ਸ਼ਾਸਤਰ 'ਚ ਮਿਲਦਾ ਹੈ। ਡੰਡੀ। ਉੱਥੇ ਦੱਖਣ ਭਾਰਤੀ ਗ੍ਰੰਥ, ਜਿਸ ਦੀ ਰਚਨਾ ਪਹਿਲੀ ਸ਼ਤਾਬਦੀ ਈਸਵੀ ਮੰਨੀ ਜਾਂਦੀ ਹੈ, ਲਗਭਗ ਤੀਹ ਤਾਲ ਸਾਜ਼ਾਂ ਦਾ ਵੇਰਵਾ ਹੈ। ਡੰਡੀ। ਹੱਥਾਂ ਨਾਲ ਵਜਾਏ ਜਾਣ ਵਾਲੇ ਸਾਜ਼ ਪੁਸ਼ਕਰ ਦੇ ਪ੍ਰਮਾਣ ਪੰਜਵੀਂ ਸਦੀ 'ਚ ਮਿਲਦੇ ਹਨ, ਜੋ ਮ੍ਰਿਦੰਗ ਦੇ ਨਾਲ ਹੋਰ ਤਾਲ ਸਾਜ਼ਾਂ 'ਚ ਗਿਣੇ ਜਾਂਦੇ ਸਨ, ਹਾਲਾਂਕਿ ਉਦੋਂ ਇਹਨਾਂ ਨੂੰ ਤਬਲਾ ਨਹੀਂ ਕਿਹਾ ਜਾਂਦਾ ਸੀ। ਡੰਡੀ। ਪੰਜਵੀਂ ਸਦੀ ਤੋਂ ਪਹਿਲਾਂ ਦੀ ਅਜੰਤਾ ਗੁਫਾਵਾਂ ਦੇ ਭਿੱਤੀ ਚਿੱਤਰਾਂ 'ਚ ਜ਼ਮੀਨ 'ਤੇ ਬੈਠ ਕੇ ਵਜਾਏ ਜਾਣ ਵਾਲੇ ਡਰੰਮ ਦੇਖਣ ਨੂੰ ਮਿਲਦੇ ਹਨ। ਇੱਥੋਂ ਤੱਕ ਕਿ ਅਲੋਰਾ ਦੀਆਂ ਮੂਰਤੀਆਂ 'ਚ ਵੀ ਬੈਠ ਕੇ ਤਾਲ ਸਾਜ਼ ਵਜਾਉਂਦੇ ਹੋਏ ਕਲਾਕਾਰਾਂ ਨੂੰ ਦਿਖਾਇਆ ਗਿਆ ਹੈ। ਡੰਡੀ। ਪੀਲ ਸਦੀ ਦੇ ਚੀਨੀ ਤਿੱਬਤੀ ਐਡੀਸ਼ਨਾਂ 'ਚ ਕਈ ਹੋਰ ਸਾਜ਼ ਯੰਤਰਾਂ ਨਾਲ ਛੋਟੇ ਆਕਾਰ ਦੇ ਊਰਧਮੁਖੀ ਡਰੰਮਾਂ ਦਾ ਵਰਣਨ ਮਿਲਦਾ ਹੈ, ਜੋ ਕਿ ਬੋਧੀ ਭਿਕਸ਼ੂਆਂ, ਜਿਨ੍ਹਾਂ ਨੇ ਉਸ ਸਮੇਂ ਭਾਰਤੀ ਉਪ ਮਹਾਂਦੀਪ ਦਾ ਦੌਰਾ ਕੀਤਾ ਸੀ, ਵੱਲੋਂ ਲਿਖੇ ਗਏ ਸਨ। ਡੰਡੀ। ਪੁਸ਼ਕਰ ਨੂੰ ਤਿੱਬਤੀ ਸਾਹਿਤ 'ਚ ਕਿਹਾ ਗਿਆ ਹੈ। ਡੰਡੀ। ਕਈ ਪ੍ਰਾਚੀਨ ਜੈਨ ਅਤੇ ਬੋਧੀ ਧਰਮ ਦੇ ਗ੍ਰੰਥ ਆਦਿ 'ਚ ਪੁਸ਼ਕਰ ਨਾਂ ਦੇ ਤਾਲ ਸਾਜ਼ ਦੇ ਵੇਰਵੇ ਦੇਖਣ ਨੂੰ ਮਿਲਦੇ ਹਨ। ਡੰਡੀ। ਸਟਾਪ।